ਇਹ ਤੁਹਾਡੇ
ਮੈਡਮ ਜੀ, ਲੇਟ ਹੋ ਰਹੇ, ਸਾਨੂੰ ਪਰਸਨਲ ਕੰਮ ਆ।
ਵੇਖ ਲਓ, ਮੈਂ ਝੂਠ ਨਹੀਂ ਮਾਰਿਆ, ਇੱਥੇ ਪਏ ਆ।
ਤੁਹਾਨੂੰ ਕੰਮ ਨਾ, ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ, ਨਾ ਤੁਸੀਂ ਹਰਾਸ ਕਰਦੇ।
ਯਾਰ, ਪਹਿਲੇ
ਡਰਾਈਵਰ ਦੀ ਗਲਤੀ ਦੱਸੋ ਕੀ ਆ? ਉਹਨੇ ਕੀ ਕਰਤਾ ਦੱਸੋ ਮੈਨੂੰ।
ਇਹਨੇ ਕਿਹਾ ਸੌਰੀ ਕਹਿਣ ਕਿ ਚੱਲ ਵੀਰ ਸੌਰੀ ਹੋ ਗਈ, ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ, ਇਹ ਕੀ ਤਰੀਕਾ ਹੋਇਆ? ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਆ ਮੈਂ ਮਿਸਬਿਹੇਵ ਕਰਦਾ ਹੁਣ, ਆ ਮੈਂ ਕਰਦਾ ਪਿਆ ਵਾਂ।
ਉਹਨੇ ਮਿਸਬਿਹੇਵ ਕੀਤਾ, ਉਹਨੇ ਲੂਜ਼ ਟਾਕਿੰਗ
ਇਹਨਾਂ ਕੋਲੋਂ ਕਰੋ ਜਿਹਨੂੰ ਫੋਨ ਕਰਨਾ ਜੋ ਕਰਨਾ, ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ।
ਆਪਾਂ ਤਾਂ ਸਿਰਫ ਡਿਪੂ।
ਭੈਣ ਜੀ, ਤੁਸੀਂ ਚੜੇ ਗਲਤ, ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ, ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ। ਉਹਨੇ ਕੀ ਮਿਸਬਿਹੇਵ ਕੀਤਾ? ਇਹਨੂੰ ਕਹਿੰਦੇ ਮਿਸਬਿਹੇਵ ਕਰਨਾ। ਹੁਣ ਮੈਨੂੰ ਤੂੰ ਬੱਸ ਥੱਲੇ ਲਾ ਕੇ ਵਿਖਾ ਕਰ ਰਿਹਾ, ਤੂੰ ਮੈਨੂੰ ਲਾ ਕੇ ਵਿਖਾ ਥੱਲੇ, ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਆ ਗਏ ਤੇ ਤੈਨੂੰ ਫਿਰ ਪਤਾ ਲੱਗੂ ਕਿਹਦਾ ਪੰਗਾ ਪਿਆ।
ਸਭ ਕੁਝ ਦੇ।
ਮੇਰੀ ਗੱਲ ਸੁਣ ਲੈ, ਸਾਹਮਣੇ ਕਾਗਜ਼ ਪਈ ਮੇਰੇ, ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ। ਜੇ ਮੈਂ ਲੇਟ ਹੋ ਗਿਆ, ਉਹ ਤੂੰ ਭੈਣ ਚੁੱਪ ਕਰ, ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ।
ਬਸ ਕਰੋ, ਬਸ ਕਰੋ।
ਯਾਰ, ਅਸੀਂ ਘਰੋਂ 7-7 ਵਜੇ ਨਿਕਲੇ ਆ, ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਂਦੇ ਬਹਿ ਗਏ। ਉਹ ਮੈਂ ਉਹੀ ਤੇ ਕਹਿੰਦੇ ਥੱਲੇ ਉਤਾਰੋ ਜਾਂ ਇਹਨੂੰ ਕੋਈ ਸੌਰੀ ਮੰਗੇ ਫਿਰ। ਸੌਰੀ ਵੀ ਨਹੀਂ ਮੰਗਣੀ।
ਅਪਾਇੰਟਮੈਂਟ ਉਹਦੀ ਯਾਰ।
ਫਿਰ ਉਤਰੋ, ਥੱਲੇ ਉਤਰੋ ਫਿਰ।
ਬੱਸ ਨੰਬਰ ਦੇ ਦਿਓ।
ਥੱਲੇ ਉਤਰੋ ਫਿਰ। ਐਵੇਂ ਹੀ ਗਾਹ ਪਾਇਆ ਫੜ ਕੇ ਬੇਵਜ੍ਹਾ।
ਨਹੀਂ।
ਇੱਕ ਤਾਂ ਗਲਤੀ ਕੀਤੀ ਹੀ ਨਹੀਂ।
ਨਹੀਂ ਦਿੰਦੇ, ਜੋ ਕਰਨਾ ਕੰਮ, ਨਹੀਂ ਦਿੰਦੇ।
ਆਂਟੀ, ਫੋਟੋ ਖਿੱਚ ਲਓ। ਨਹੀਂ, ਮੈਂ ਨੰਬਰ ਹੀ ਮੰਗਿਆ।
ਪੁਲਿਸ ਲਾਉਣੀ ਹੈ ਤਰੀਕਾ ਕੋਈ?
ਬਿਨਾਂ ਲੱਗਾ ਮੈਂ ਦਿੱਲੀ
ਇੰਨੀ ਸਾਰੀ ਬੱਸ ਬੈਠੀ ਬੋਲਣ ਦੀ, ਤੂੰ ਆਂਦੀ ਪਹਿਲਾਂ ਤਾਂ ਗੱਲ ਪੈ ਗਈ ਹੈ।
ਹਾਂ।
ਮੈਂ ਬਸ ਤੂੰ ਕਰਾਈ, ਇਹਨੂੰ ਚੁੱਪ ਕਰਾਈ, ਇਹਨੂੰ ਥੱਲੇ ਲਾ ਫਿਰ। ਬਸ ਕਰੋ, ਬਸ ਕਰੋ, ਮਰਨ ਨੂੰ ਆਪ ਹੀ ਇਹਨੂੰ ਬੁਲਾ ਹੁਣ, ਬੁਲਾ ਇਹਨੂੰ, ਕਿਹਨੂੰ ਬੁਲਾਉਣਾ ਈ? ਬੁਲਾ, ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਚੱਲ ਚੱਲੇ।
ਹੋ ਗਈ ਹੈ, ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ, ਟਿਕਟ ਤੂੰ ਹਲੇ ਲਈ ਨਹੀਂ, ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ, ਸਾਰੇ ਕੰਮ ਖਰਾਬ ਕਰਨ ਲਈ ਬਹਿ ਗਏ।
ਤਾਰੋ ਯਾਰ ਥੱਲੇ।
ਤੂੰ ਔਰਤ ਆ ਤੇ ਔਰਤ ਰਹਿ, ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ।
ਹੱਥ ਕਾਹਤੋਂ ਲਾ ਰਹੇ?
ਤੇ ਬਾਤ ਨਹੀਂ ਕਰ ਰਹੀ।
ਹੱਥ ਕਾਹਤੋਂ ਲਾ ਰਹੇ? ਪਾਗਲ ਹੋ ਤੁਸੀਂ?
ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਇਹਨੂੰ।
ਹਾਂ।
ਉਹ ਇਹਨੂੰ ਹੱਥ ਜੁੜਾ, ਇਹਨੂੰ ਥੱਲੇ ਲਾ ਇਹਨੂੰ।
ਯਾਰ, ਐਸੀ ਰਿਕਾਰਡਿੰਗ ਸਾਰੀ ਹੋ ਰਹੀ ਹੈ, ਕਲੀਅਰ ਤਾਂ ਕਰੋ।
ਭਰਾ ਮੇਰੇ, ਕਾਗਜ਼ ਵੇ, ਮੈਂ ਲੇਟ ਹੁੰਦਿਆਂ ਗਾ ਇਹੋ ਜਿਹੇ ਕਰਕੇ ਇਹ ਉੱਥੇ ਇਹਦਾ ਬੁੜਾ ਬੈਠਾ ਉੱਥੇ ਜਿਹਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ।
ਉਹ ਬਾਈ ਜੀ, ਵੀਰ ਬਣ ਕੇ ਖੜੇ ਖੜੇ ਉਤਰ ਜਾਓ। ਮੈਂ 48 ਸਵਾਰੀਆਂ ਲੈ ਕੇ ਜਾਣਾ।
ਉਹ ਥੱਲੇ ਉਤਰ ਜਾ ਯਾਰ ਤੂੰ।
ਪੂਰੀਆਂ ਕਰ ਦਿਓ ਮੇਰੀ ਬੱਸ 'ਚ, ਮੈਂ ਚੱਲ ਜਾਣਾ।
ਤੁਸੀਂ ਪੁਲਿਸ ਬੁਲਾਈ ਹੈ ਨਾ, ਮੈਂ ਬੈਠੀ ਹਾਂ।
ਓਏ ਮੈਂ ਨੰਬਰ ਲੈ ਲਿਆ ਤੇਰਾ।
ਬੱਸਾਂ ਨਹੀਂ ਜਾ ਰਹੀਆਂ। ਤੁਸੀਂ ਤੂੰ ਤੜਾਕ ਮੈਨੂੰ ਬੋਲਿਓ, ਥੋੜਾ ਘੱਟ ਵੱਧ ਨਹੀਂ ਬੋਲੇ। ਵੀਰ ਜੀ ਨੇ ਸਾਰੀ ਰਿਕਾਰਡਿੰਗ ਕੀਤੀ ਹੈ, ਮੇਰੇ ਵਰਡੋ ਇੱਕ ਵੀ ਰਿਕਾਰਡਿੰਗ ਹੋਏਗੀ ਨਾ, ਉਹ ਸਾਰੇ ਆ ਕੇ
ਹੁਣ ਤੂੰ ਉਹਨੂੰ ਵੀਰ ਕਹਿਣ ਡਈ ਆ, ਹੁਣੇ ਤੇਰਾ ਹੁਣੇ 10 ਮਿੰਟ ਪਹਿਲਾਂ ਮਿਸਬਿਹੇਵ ਕੀਤਾ, ਤੇਰਾ ਤਾਂ ਆਪ ਦਾ ਨਹੀਂ ਪਤਾ।
ਸਾਰਾ ਹੀ ਪਤਾ ਸਾਨੂੰ।
ਫਿਰ ਤੁਸੀਂ ਸਾਡਾ ਕੋਈ ਮੈਡਮ ਖਰਾਬ ਕਰੇ, ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ।
ਕਿਤੇ ਜਾਣਾ।
ਨਹੀਂ, ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ, ਇਹ ਗਲਤ ਗੱਲ।
ਮੈਡਮ, ਤੁਹਾਡੀ ਫਿਰ ਸ਼ਿਕਾਇਤ ਆਪਾਂ ਕਰਦੇ ਹਾਂ, ਤੁਹਾਡੇ ਕਰਕੇ।
ਕੋਈ ਗੱਲ ਕੀਤੀ।
ਹਾਂਜੀ।
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਹੈ, ਮੈਂ ਕੈਨੇਡਾ ਵਾਸਤੇ, ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ, ਮੈਂ ਤੁਹਾਨੂੰ ਛੱਡਣਾ ਨਹੀਂ ਜੇ, ਇਹ ਗੱਲ ਵੀ ਸੋਚ ਲਿਓ ਤੁਸੀਂ ਬਹਿ ਕੇ।
ਕੋਈ ਗੱਲ ਨਹੀਂ, ਮੇਰਾ ਨੰਬਰ ਨੋਟ ਕਰ ਲਓ ਜਿੱਥੇ ਬੁਲਾਉਣਾ।
ਲਿਆਓ ਦੋ ਆਪਣਾ ਨੰਬਰ ਦੋ, ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ। ਇਹ ਤਰੀਕਾ ਥੋੜਾ ਆ ਕਿ ਤੁਸੀਂ ਬਹਿ ਗਏ ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ।
ਨੰਬਰ ਦੇ।
ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ। ਕਿੰਨਾ ਨੰਬਰ ਕਿੰਨਾ?
ਰਿਕਾਰਡਿੰਗ ਕਰੋ ਤੁਸੀਂ।
7 ਆ ਕਿਉਂ ਛੱਡੇ?
ਕਿੰਨਾ? ਉਹ ਇੱਕ ਮਿੰਟ ਭੈਣ ਜੀ, ਮੈਨੂੰ ਇਹਨਾਂ ਸਹੀ ਕਰ ਹਾਂ, ਕਿੰਨਾ?
ਲੇਟ ਹੋਣਗੇ ਸਾਰੇ ਹੋਣਗੇ।
7 ਹਾਂ।
788। 608।
608 70।
ਫੋਨ ਲਾ ਕੇ ਵੇਖ।
ਜਿਹੜੇ ਮਰਜ਼ੀ ਥਾਣੇ ਬੁਲਾ ਲਓ, ਜਿਹੜੇ ਮਰਜ਼ੀ।
ਥਾਣੇ ਕੀ ਬੁਲਾਣਾ, ਹੁਣੇ ਹੀ ਬੁਲਾਉਂਦੇ ਆ।
ਬੁਲਾਓ ਜੀ।
ਇਹ ਤਰੀਕਾ ਥੋੜਾ ਕੋਈ।
ਉਹ ਨਹੀਂ ਛੱਡਣਾ ਯਾਰ, ਗੱਲ ਹੈ।
ਉਹ ਡਰਾਈਵਰ ਨੇ
ਕੋਈ ਗੱਲ ਗਲਤੀ ਹੈ ਨਹੀਂ, ਚਲਦੀ ਬੱਸ ਤੇ ਚੜੀ ਆ ਮੈਂ।
ਨਾ ਡਰਾਈਵਰ ਦੀ ਗਲਤੀ ਮੈਡਮ।
ਤੇ ਫਿਰ
ਆਪ ਆਪੇ ਮੰਨਣ ਦੇ ਚੱਲਦੀ ਚੜੀ ਆ ਮੈਂ। ਕੀ ਹੋਇਆ ਤੁਹਾਨੂੰ?
ਕੋਈ ਗੱਲ ਮੈਂ ਅਗਰ ਲੱਗ ਜਾਂਦੀ ਫੇਰ?
ਗੱਲ ਤਾਂ ਤੁਹਾਡੀ ਗਲਤੀ, ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ। ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ। ਉਹਨੇ ਕੀ ਮਿਸਬਿਹੇਵ ਕੀਤਾ?
ਗੱਲਾਂ ਘੁਮਾਈ ਜਾਓ ਸਰ ਤੁਸੀਂ ਜਿੱਥੇ।
ਗੱਲਾਂ ਨਹੀਂ ਘੁਮਾਈ ਜਾਂਦਾ, ਮੈਂ ਇੱਕ ਮਿੰਟ ਫੋਨ ਕਰਕੇ ਵੇਖਣ ਦਾ ਤਾਂ ਨੰਬਰ
ਲਿਖੇ ਤੁਹਾਡਾ ਨੰਬਰ ਵੀ ਲਿਖਿਆ ਜਿੱਥੇ ਪਾਉਣਾ ਪਹੁੰਚਾ ਸਾਨੂੰ ਬੁਲਾ ਇਹ ਥੋੜੀ ਆਪਣੀ ਗਲਤੀ ਤੇ ਠੀਕ ਰੱਖੇ ਸਿਰ ਤੇ ਫੋੜ ਦੋ।
ਰੁਕੋ ਯਾਰ।
ਮੈਂ ਆਪ ਕਰਕੇ ਮੈਂ ਚੱਲਦੀ ਬੱਸ ਚੜਿਆ ਮੈਂ।
ਸਾਡੇ ਨੰਬਰ ਲੈ ਲਓ ਸਾਰਿਆਂ ਦੇ, ਅਸੀਂ ਉਹ ਕਰਦੇ ਹਾਂ ਗੱਲ।
ਆਵਾ ਟਿਕਟ ਤੋਂ ਮਗਰ ਆਪਣਾ ਨੰਬਰ ਦੇ ਦੇਣਾ ਮੈਨੂੰ, ਦੱਸ ਨਹੀਂ ਕਿੱਥੇ ਜਾਣਾ। ਮੈਂ ਚੰਡੀਗੜ੍ਹ ਹੀ ਰਹਿਣਾ ਵਾ, ਰੋਜ਼ ਉੱਥੇ ਰਹੀ।
ਅਸੀਂ ਵੀ ਉੱਥੇ
ਸਾਰੇ ਹੀ ਦੇ ਰਹੇ, ਕੋਈ ਉਹ ਗੱਲ ਥੋੜਾ।
ਫੇਰ
ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ, ਚਲੋ ਠੀਕ ਆ, ਚਲੋ ਜੋ ਵੀ ਹੋ ਗਿਆ ਠੀਕ ਆ, ਤੁਸੀਂ ਛੱਡੋ ਇਸ ਗੱਲ ਨੂੰ।
ਚੜਾ ਕੇ।
ਸਿਰਫ ਤੁਸੀਂ ਲੇਟ ਹੋਏ ਜਸਟ because
ਜੇ ਤੁਹਾਡੇ
ਮੈਡਮ ਜੀ, ਲੇਟ ਹੋ ਰਹੇ, ਸਾਨੂੰ ਕੋਈ ਪਰਸਨਲ ਕੰਮ ਆ।
ਵੇਖ ਲਓ, ਮੈਂ ਝੂਠ ਨਹੀਂ ਮਾਰਿਆ, ਇੱਥੇ ਪਏ ਆ।
ਤੁਹਾਨੂੰ ਕੰਮ ਨਾ, ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ, ਨਾ ਤੁਸੀਂ ਹਰਾਸ ਕਰਦੇ।
ਯਾਰ ਪਹਿਲੇ ਉਹਨਾਂ ਨੇ ਕਿਉਂ ਬੋਲਿਆ?
ਡਰਾਈਵਰ ਦੀ ਗਲਤੀ ਦੱਸੋ ਕੀ ਆ? ਉਹਨੇ ਕੀ ਕਰਤਾ ਦੱਸੋ ਮੈਨੂੰ।
ਇਹਨੇ ਕਿਹਾ ਸੌਰੀ ਕਹਿਣਾ ਕਿ ਚੱਲ ਵੀਰ ਸੌਰੀ ਹੋ ਗਈ, ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ, ਇਹ ਕੀ ਤਰੀਕਾ ਹੋਇਆ? ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਆ ਮੈਂ ਮਿਸਬਿਹੇਵ ਕਰਦਾ ਹੁਣ ਆ, ਮੈਂ ਕਰਦਾ ਪਿਆ ਵਾਂ।
ਉਹਨੇ ਮਿਸਬਿਹੇਵ ਕੀਤਾ, ਉਹਨੇ ਲੂਜ਼ ਟਾਕਿੰਗ।
ਇਹਨਾਂ ਕੋਲੋਂ ਕਰੋ ਜਿਹਨੂੰ ਫੋਨ ਕਰਨਾ, ਜੋ ਕਰਨਾ, ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ ਆ।
ਆਪਾਂ ਤਾਂ ਸਿਰਫ ਸਿਰਫ ਡਿਪੂ
ਭੈਣ ਜੀ, ਤੁਸੀਂ ਚੜੇ ਗਲਤ, ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ, ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ। ਉਹਨੇ ਕੀ ਮਿਸਬਿਹੇਵ ਕੀਤਾ? ਇਹਨੂੰ ਕਹਿੰਦੇ ਮਿਸਬਿਹੇਵ ਕਰਨਾ। ਹੁਣ ਮੈਨੂੰ ਤਾਂ ਬੱਸ ਥੱਲੇ ਲਾ ਕੇ ਵਿਖਾ।
ਰਿਕਾਰਡਿੰਗ ਇਹਨਾਂ ਦੀ ਕਰੋ ਸਰ।
ਤੂੰ ਕਰ ਰਿਹਾ, ਉਹ ਕਰ ਰਿਹਾ, ਤੂੰ ਮੈਨੂੰ ਲਾ ਕੇ ਵਿਖਾ ਥੱਲੇ, ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਏ ਤੇ ਤੈਨੂੰ ਫਿਰ ਪਤਾ ਲੱਗੂ ਕਿਹਦਾ ਪੰਗਾ ਪਿਆ।
ਸਭ ਕੁਝ ਦੇ।
ਮੇਰੀ ਗੱਲ ਸੁਣ ਲੈ, ਸਾਹਮਣੇ ਕਾਗਜ਼ ਪਈ ਮੇਰੇ, ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ। ਜੇ ਮੈਂ ਲੇਟ ਹੋ ਗਿਆ, ਉਹ ਤੂੰ ਭੈਣ ਚੁੱਪ ਕਰ, ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ।
ਬਸ ਕਰੋ, ਬਸ ਕਰੋ।
ਸਹੀ ਗੱਲ।
ਯਾਰ, ਅਸੀਂ ਘਰੋਂ 7-7 ਵਜੇ ਨਿਕਲੇ ਆ, ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਂਦੇ ਬਹਿ ਗਏ। ਮੈਂ ਉਹੀ ਤੇ ਕਹਿੰਦੇ ਥੱਲੇ ਉਤਾਰੋ ਜਾਂ ਇਹਨੂੰ ਕੋਈ ਸੌਰੀ ਮੰਗੇ, ਫਿਰ ਸੌਰੀ ਵੀ ਨਹੀਂ ਮੰਗਣੀ।
ਅਪਾਇੰਟਮੈਂਟ ਉਹਦੀ ਯਾਰ।
ਬਾਈ ਜੀ, ਜਿਹੜੇ ਖੜੇ
ਫਿਰ ਉਤਰੋ ਥੱਲੇ, ਉਤਰੋ ਫਿਰ।
ਚਲੋ ਥੱਲੇ।
ਨੰਬਰ ਦੇ ਦਿਓ।
ਥੱਲੇ ਉਤਰੋ ਫਿਰ।
ਅਸੀਂ ਨਹੀਂ ਦਿੰਦੇ।
ਐਵੇਂ ਹੀ ਗਾਹ ਪਾਇਆ ਫੜ ਕੇ ਬੇਵਜਾ।
ਨਹੀਂ ਦਿੰਦੇ।
ਨਹੀਂ।
ਇੱਕ ਤਾਂ ਗਲਤੀ ਕੀਤੀ ਹੀ ਨਹੀਂ।
ਨਹੀਂ ਦਿੰਦੇ, ਜੋ ਕਰਨਾ ਕਰ ਲਓ, ਨਹੀਂ ਦਿੰਦੇ।
ਅੱਡੀ ਫੋਟੋ ਖਿੱਚ ਲਓ ਨਹੀਂ, ਮੈਂ ਨੰਬਰ ਹੀ ਮੰਗਿਆ।
ਪੁਲਿਸ ਲਾਉਣੀ ਹੈ ਤਰੀਕਾ ਬਈ।
ਇਹਨਾਂ ਲੱਗਾ ਮੈਂ ਦਿੱਲੀ ਪਹੁੰਚਣਾ।
ਇੰਨੀ ਸਾਰੀ ਬੱਸ ਬੈਠੀ ਬੋਲਣ ਦੀ, ਤੂੰ ਆਂਦੀ ਪਹਿਲਾਂ ਤਾਂ ਗੱਲ ਪੈ ਗਈ ਹੈ।
ਹਾਂ, ਮੈਂ
ਮੈਂ ਬਸ ਤੂੰ ਕਰਾਈ ਨੂੰ ਚੁੱਪ ਕਰਾਈ ਨੂੰ, ਥੱਲੇ ਲਾ ਫਿਰ। ਬਸ ਕਰੋ, ਬਸ ਕਰੋ, ਮਰਨ ਨੂੰ ਆਪ ਹੀ ਇਹਨੂੰ ਬੁਲਾ ਹੁਣ, ਬੁਲਾ ਇਹਨੂੰ, ਕਿਹਨੂੰ ਕਿਹਨੂੰ ਬੁਲਾਣਾ ਸੀ? ਬੁਲਾ, ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਚੱਲ ਚੱਲੇ।
Subscribe to One India channel and never miss an update.